ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ, ਕਾਫੀ ਬੱਚਿਆਂ ਦੇ ਕਮੈਂਟ ਆ ਰਹੇ ਸੀ ਵੀ ਜਦੋਂ ਤਲਾਕ ਹੋ ਜਾਂਦਾ ਤੇ ਵੀ ਉਸ ਤੋਂ ਬਾਅਦ ਦੁਬਾਰਾ ਮੈਰਿਜ ਲਈ, ਦੁਬਾਰਾ ਕੋਈ ਚੰਗਾ ਰਿਸ਼ਤਾ ਲਈ ਵੀ ਉਹਦੇ ਲਈ ਅਸੀਂ ਕੀ ਕਰੀਏ, ਕੀ ਹੱਲ ਹੈ, ਕੀ ਉਪਾਅ ਕਰੀਏ। ਦੇਖੋ ਜੀ, ਕਈ ਰਿਸ਼ਤੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਬਚਾਉਣ ਲਈ ਆਪਾਂ ਨੂੰ ਝੁਕਣਾ ਪੈਂਦਾ। ਜੇ ਆਪਾਂ ਕਹੀਏ ਨਾ ਵੀ ਵੇਖ ਹੁਣ ਜੇ ਵੀ ਕੋਈ ਬੰਦਾ ਇਨਸਾਨ ਆ ਵੀ ਉਹ ਆਪਣੀ ਪਤਨੀ ਤੋਂ ਡਰ ਕੇ ਰਹਿੰਦਾ, ਰਿਸ਼ਤਾ ਅਸਲੀ ਉਹੀ ਨਿਭਦਾ ਜੀ ਜਿਹੜਾ ਆਪਣੀ ਪਤਨੀ ਤੋਂ ਡਰ ਕੇ ਰਹਿੰਦਾ। ਇਹ ਨਹੀਂ ਹੁੰਦਾ ਵੀ ਡਰਦਾ ਮਾਰਾ ਖੂੰਜੇ ਲੱਗਾ ਜਾਂ ਬੋਲਦਾ ਨਹੀਂ ਜਾਂ ਉਹ ਵੀ ਲੜਾ ਉਹਦੇ 'ਚ ਲੱਪੜ ਥੱਪੜ ਖਾਈ ਜਾਂਦਾ ਕੋਈ, ਇਹ ਇਹ ਉਹ ਨਹੀਂ ਹੁੰਦਾ, ਡਰ ਨਹੀਂ ਹੁੰਦਾ ਜੀ ਵੀ ਕੋਈ ਆਪਸ 'ਚ ਲੜਦੇ ਜਾਂ ਕੁੱਟਦੀ ਮਾਰਦੇ ਜਾਂ ਕੋਈ ਖੂੰਜੇ ਲੱਗ ਗਿਆ। ਇਹ ਡਰ ਕੀ ਹੁੰਦਾ ਜੀ? ਡਰ ਇਹ ਹੁੰਦਾ ਹੈਗਾ ਜਿਵੇਂ ਹੁਣ ਵੀ ਉਹ ਦਫ਼ਤਰ ਦੇ ਵਿੱਚੋਂ ਆਇਆ, ਪਤਨੀ ਦਾ ਅਧਿਕਾਰ ਆ, ਪੁੱਛ ਸਕਦੀ ਵੀ ਛੇ ਵਜੇ ਤੁਹਾਡੀ ਡਿਊਟੀ ਖਤਮ ਹੋਈ ਸੀ, ਤੁਸੀਂ ਅੱਠ ਵਜੇ ਕਿਉਂ ਆਏ? ਇਹ ਉਹਦਾ ਅਧਿਕਾਰ ਹੈ ਕਿਉਂਕਿ ਉਹਨੇ ਗੁਰੂ ਸਾਹਿਬ ਦੇ ਸਾਹਮਣੇ ਲਾਵਾਂ ਲਈਆਂ ਹੁੰਦੀਆਂ, ਅਧਿਕਾਰ ਇਹ ਲਿਆ ਹੁੰਦਾ, ਹੱਕ ਉਹਦਾ ਬਣਿਆ ਹੁੰਦਾ ਕਿਉਂਕਿ ਪਰਮਾਤਮਾ ਨੇ ਉਹਨੂੰ ਇਹ ਹੱਕ ਦਿੱਤਾ ਹੁੰਦਾ ਜੀ। ਇੱਥੇ ਉਹ ਪੁੱਛ ਸਕਦੀ ਹੈ ਤੇ ਉਹਨੂੰ ਇਹ ਸਹੀ ਜਵਾਬ ਵੀ ਦੇਣਾ ਚਾਹੀਦਾ। ਜੇ ਉਹਦੀ ਤਨਖਾਹ ਜਿਵੇਂ ਪੱਚੀ ਹਜ਼ਾਰ ਹੈ ਤੇ ਉਹ ਆਖੇ ਵੀ ਇਹ 'ਚ ਤੇਈ ਹਜ਼ਾਰ ਹੀ ਆਇਆ ਘਰੇ ਤੇ ਦੋ ਹਜ਼ਾਰ ਤੂੰ ਕਿੱਥੇ ਲਾ ਕੇ ਆਇਆ, ਇਹ ਵੀ ਉਹਦਾ ਅਧਿਕਾਰ ਆ ਤੇ ਇਹਦਾ ਜਵਾਬ ਤੁਹਾਨੂੰ ਸਹੀ ਦੇਣਾ ਵੀ ਪਊਗਾ। ਇੱਥੇ ਜਦੋਂ ਆਪਾਂ ਕਹਿੰਦੇ ਆ ਵੀ ਤੂੰ ਕੌਣ ਆ ਪੁੱਛਣ ਵਾਲੀ ਜਾਂ ਆਏਂ ਵਾ, ਇਸ ਤਰ੍ਹਾਂ ਗੱਲਾਂ ਉਹ ਲੜਾਈ ਝਗੜੇ ਦਾ ਕਾਰਨ ਬਣ ਜਾਂਦਾ ਜੀ। ਕਈ ਵਾਰ ਆਪਾਂ ਨੂੰ ਰਿਸ਼ਤੇ ਬਚਾਉਣ ਲਈ ਝੁਕਣਾ ਵੀ ਪੈਂਦਾ ਤੇ ਝੁਕਣਾ ਵੀ ਆਪਾਂ ਨੂੰ ਦੋਨਾਂ ਧਿਰਾਂ ਨੂੰ, ਇਹ ਨਹੀਂ ਹੈਗਾ ਵੀ ਸਾਰਾ ਦਿਨ ਵੀ ਪਤੀ ਝੁਕੀ ਜਾਵੇ, ਪਤਨੀ ਨੂੰ ਵੀ ਝੁਕਣਾ ਚਾਹੀਦਾ, ਉਹ ਵੀ ਸਿਆਣਪ ਬਣੇ। ਵੇਖੋ ਜੋ ਆਪਾਂ ਨੂੰ ਮਾਂ-ਬਾਪ ਦੇ ਘਰੇ ਐਸ਼ ਮਿਲਦੀ ਹੈ ਨਾ ਜੀ, ਉਹ ਸਹੁਰੇ ਘਰੇ ਨਹੀਂ ਹੁੰਦੀ। ਗਾਹਾਂ ਪਰਿਵਾਰ ਸਾਰਾ ਸਿਸਟਮ ਬਦਲਿਆ ਹੁੰਦਾ, ਆਪਾਂ ਨੂੰ ਉਹਦੇ ਮੁਤਾਬਕ ਹੀ ਚੱਲਣਾ ਪੈਂਦਾ। ਆਪਣੇ ਹਰ ਇੱਕ ਮਾਂ ਨੂੰ ਧੀ ਨੂੰ ਇੰਨੀ ਕੁ ਸਿੱਖਿਆ ਦੇ ਕੇ ਤੋਰਨਾ ਚਾਹੀਦਾ ਕਿ ਪੁੱਤਰ ਤੂੰ ਹੁਣ ਬੇਗਾਨੇ ਘਰੇ ਜਾ ਰਹੀ ਹੈ, ਉੱਥੇ ਇਹ ਕੁਛ ਨਹੀਂ ਹੋਊਗਾ, ਉੱਥੇ ਸਭ ਕੁਛ ਬਦਲਿਆ ਹੋਊਗਾ, ਤੈਨੂੰ ਜ਼ਿਆਦਾਤਰ ਤੂੰ ਰਸੋਈ 'ਚ ਰਹਿ ਕੇ ਖੁਸ਼ ਰਹਿ ਸਕਦੀ ਹੈ, ਸਾਰੇ ਪਰਿਵਾਰ ਦੀ ਸੇਵਾ ਕਰੀ, ਉਹਨਾਂ ਨੂੰ ਮਾਂ-ਬਾਪ ਸਮਝੀ। ਇਹ ਪਰਵਰਿਸ਼ ਇੱਕ ਮਾਂ ਹੀ ਦੇ ਸਕਦੀ ਹੈ ਜੀ। ਦੇਖੋ ਹੁਣ ਕੋਈ ਕੰਮ ਹੈ, ਹੁਣ ਆਪਾਂ ਕਹੀਏ ਜੇ ਮਾਂ ਜੇ ਇਹ ਘਰ ਪੱਟਦੀ ਹੈ ਨਾ ਜੀ, ਇੱਕ ਮਾਂ ਪਿਓ ਹੁੰਦੇ ਜਿਹੜੇ ਧੀ ਦਾ ਘਰ ਪੱਟ ਦਿੰਦੇ ਆ, ਬਹੁਤ ਥਾਂ ਮੈਂ ਵੇਖੇ ਆ ਤੇ ਹੋ ਵੀ ਰਿਹਾ। ਇੱਕ ਮਾਂ ਬਾਪ ਹੀ ਹੁੰਦੇ ਆ ਜੋ ਧੀ ਦਾ ਘਰ ਬੰਨ ਦਿੰਦੇ ਆ ਜੀ, ਵਸਾ ਦਿੰਦੇ ਆ। ਕਿਉਂਕਿ ਆਪਣਾ ਪਿੱਛਾ ਆਪਾਂ ਤਾਂ ਹੀ ਕਹਿੰਦੇ ਨੇ ਵੀ ਧੀ ਘਰਾਣੇ ਦੀ ਹਮੇਸ਼ਾ ਧੀ ਚੰਗੇ ਘਰਾਣੇ ਦੀ ਲੈਣੀ ਚਾਹੀਦੀ ਆਪਾਂ ਨੂੰ, ਖਾ ਚੰਗੇ ਖਾਨਦਾਨ ਦੀ ਲੈਣੀ ਚਾਹੀਦੀ ਹੈ ਜੀ। ਇੱਥੇ ਤੁਸੀਂ ਪੈਸਾ ਨਾ ਦੇਖਿਆ ਕਰੋ, ਦਾਜ ਨਾ ਦੇਖਿਆ ਕਰੋ, ਖਾਨਦਾਨ ਦੇਖਿਆ ਕਰੋ ਕਿ ਇਹੋ ਜਿਹੇ ਖਾਨਦਾਨ ਦੀ ਧੀ ਆ ਰਹੀ ਹੈ ਜੋ ਆਪਣੇ ਪਰਿਵਾਰ ਨੂੰ ਜੋੜ ਕੇ ਰੱਖਦੀ ਹੈ। ਤੇ ਵੇਖੋ ਕਈ ਤਾਂ ਹੁਣ ਮਾਂ-ਬਾਪ ਮਾੜੀ ਜਿਹੀ ਗੱਲ ਹੁੰਦੀ ਆਉਂਦੇ ਆ, ਚੱਲ ਬੈਠ ਸਾਂਭ ਕੱਪੜੇ ਚੱਲੀਏ। ਕੋਈ ਮਾਂ-ਬਾਪ ਆਖਦੇ ਵੀ ਨਹੀਂ ਇਹ ਕੰਮ ਨਹੀਂ ਕਰਨਾ, ਕੋਈ ਨਹੀਂ ਤੈਨੂੰ ਕਹਿ ਤਾ ਇਹ ਤੇਰੇ ਮਾਂ-ਬਾਪ ਹੈ, ਕੋਈ ਨਹੀਂ ਤੈਨੂੰ ਕਹਿ ਤਾ ਇਹ ਤੇਰੇ ਭੈਣ ਭਰਾ, ਇੱਥੇ ਰਿਸ਼ਤੇ ਨਿਭਦੇ ਹੁੰਦੇ ਨੇ। ਜਦੋਂ ਆਪਾਂ ਕਹੀਏ ਕੌਣ ਆ ਤੈਨੂੰ ਕਹਿਣ ਵਾਲੇ, ਤਾਂ ਉੱਥੇ ਰਿਸ਼ਤੇ ਨਹੀਂ ਨਿਭਦੇ ਹੁੰਦੇ। ਜੇ ਕੋਈ ਧੀ ਕੰਮ ਨਹੀਂ ਜਾਣਦੀ, ਕਦੇ ਮਾਂ ਨੇ ਆਂਢ ਗੁਆਂਢ 'ਚ ਜਾ ਕੇ ਕਿਹਾ ਜੀ ਵੀ ਮੇਰੀ ਧੀ ਨੂੰ ਆਹ ਕੰਮ ਨਹੀਂ ਆਉਂਦਾ?
ਕਦੇ ਨਹੀਂ ਕਹਿੰਦੀ। ਤੇ ਜੇ ਇੱਕ ਨੂੰਹ ਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ ਤੇ ਉਹ ਸੱਸ ਘਰ ਘਰ ਭੰਡਦੀ ਫਿਰਦੀ ਰਹਿੰਦੀ ਹੈ ਵੀ ਇਹਨੇ ਆਹ ਕੰਮ ਨਹੀਂ ਜਾਣਦੀ, ਆਹ ਕੰਮ ਨਹੀਂ ਜਾਣਦੀ। ਇਹਦੇ ਲਈ ਸਾਰੇ ਆਪਾਂ ਨੂੰ ਰਿਸ਼ਤੇ ਨਾਤੇ ਸਾਰੇ ਰੱਖਣੇ ਚਾਹੀਦੇ। ਜੇ ਆਪਾਂ ਘਰੇ ਨੂੰਹ ਨੂੰ ਲੈ ਕੇ ਆਉਂਦੇ, ਉਹਨੂੰ ਧੀ ਬਣਾ ਕੇ ਰੱਖੀਏ ਤਾਂ ਸੋਹਣੇ ਰਿਸ਼ਤੇ ਨਿਭਦੇ ਆ ਜੀ। ਬੱਚੇ ਵੀ ਇੱਥੇ ਸਿਆਣੇ ਬਣਨ ਤੇ ਮਾਂ-ਬਾਪ ਵੀ ਸਿਆਣੇ ਬਣਨ। ਜਦੋਂ ਆਪਾਂ ਪੁੱਤ ਦਾ ਘਰ ਬੰਨਿਆ, ਧੀ ਨੂੰ ਲੈ ਕੇ ਆਏ, ਨੂੰਹ ਨੂੰ ਤਾਂ ਧੀ ਬਣਾ ਕੇ ਰੱਖੋ ਜੀ। ਤੇ ਇੱਥੇ ਥੋੜ੍ਹਾ ਜਿਹਾ ਲੜਕਿਆਂ ਦੀ ਗਲਤੀ ਵੀ ਮੈਂ ਮੰਨਦੀ ਹਾਂ, ਲੜਕਿਆਂ ਦੀ ਗਲਤੀ ਜ਼ਿਆਦਾਤਰ ਆਏ ਆਏਂ ਹੁੰਦਾ ਹੈਗਾ। ਪਹਿਲੀ ਗਲਤੀ ਵੀ ਬੱਚੀਆਂ ਦੀ ਤਾਂ ਮੈਂ ਦੱਸਤਾ ਵੀ ਬੱਚੀਆਂ ਜਿਹੜੀਆਂ ਜ਼ਿਆਦਾ ਲਾਡ ਪਿਆਰ ਨਾਲ ਪਲੀਆਂ ਹੁੰਦੀਆਂ, ਉਹ ਫਿਰ ਇਹ ਚਾਹੁੰਦੀਆਂ ਵੀ ਅੱਗੇ ਵੀ ਸਾਨੂੰ ਉਸੇ ਤਰ੍ਹਾਂ ਹੀ ਜਿਵੇਂ ਮਾਂ-ਬਾਪ ਦੇ ਘਰੇ ਅਸੀਂ ਐਸ਼ ਕਰਦੀਆਂ ਸੀ ਉਸੇ ਤਰ੍ਹਾਂ ਹੀ ਕਰੀਏ। ਘੁੰਮਣ ਫਿਰਨ, ਅੱਜ ਕੱਲ੍ਹ ਘੁੰਮਣ ਫਿਰਨ ਦਾ ਬਹੁਤ ਜ਼ਿਆਦਾ ਟਰੈਂਡ ਹੋਇਆ ਪਿਆ, ਉੱਧਰ ਚੱਲ ਪਏ, ਉੱਧਰ ਚੱਲ ਪਏ। ਫਿਰ ਬੇਟੀਆਂ ਅੱਗੇ ਵੀ ਉਹੀ ਚਾਹੁੰਦੀਆਂ, ਰਸੋਈ 'ਚ ਵੜਨਾ ਪਸੰਦ ਨਹੀਂ ਕਰਦੀਆਂ, ਕਿਉਂਕਿ ਮਾਂ ਨੇ ਲਾਡ ਹੀ ਇੰਨੇ ਲਡਾਏ ਹੁੰਦੇ ਆ। ਤੇ ਉਹ ਮਾਂ ਨੂੰ ਵੀ ਥੋੜ੍ਹੀ ਸਮਝਦਾਰੀ ਦਿਖਾਉਣੀ ਚਾਹੀਦੀ, ਜਿਵੇਂ ਆਪਾਂ ਨੂੰ ਆਪਣੇ ਮਾਂ-ਬਾਪ ਨੇ ਪਾਲਿਆ ਨਾ, ਆਪਾਂ ਧੀ ਨੂੰ ਵੀ ਉਸ ਤਰ੍ਹਾਂ ਹੀ ਪਾਲੀਏ, ਉਹਨੇ ਬੇਗਾਨੇ ਘਰ ਜਾਣਾ ਹੁੰਦਾ ਜੀ। ਤੇ ਹਰ ਇੱਕ ਧੀ ਨੂੰ ਖਾਣਾ ਜ਼ਰੂਰ ਬਣਾਉਣਾ ਆਉਣਾ ਚਾਹੀਦਾ। ਤੇ ਦੇਖੋ ਉਹ ਐਸ਼ ਪ੍ਰਸਤੀ ਤੁਸੀਂ ਇਹ ਕਦੇ ਵੀ ਉਮੀਦ ਰੱਖ ਕੇ ਨਾ ਜਾਓ ਕਿ ਸਹੁਰੇ ਘਰ ਵੀ ਵਿੱਚ ਮੈਂ ਵੀ ਇੰਨੀ ਐਸ਼ ਕਰੂੰਗੀ ਜੀ। ਇਹ ਕੋਈ ਕਰਮਾਂ ਵਾਲਾ ਹੁੰਦਾ, ਪਰ ਹਰ ਇੱਕ ਘਰੇ ਇੰਨੀ ਐਸ਼ ਨਹੀਂ ਹੁੰਦੀ। ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਮਨ ਬਦਲਣਾ ਪੈਂਦਾ, ਆਪਣੇ ਆਪ ਨੂੰ ਬਦਲਣਾ ਪੈਂਦਾ ਜੀ। ਤੇ ਹਰ ਇੱਕ ਮਾਂ ਬਾਪ ਹੀ ਜਿਹੜੇ ਉਮੀਦਾਂ ਨਾਲ ਲੈ ਕੇ ਆਉਂਦੇ ਵੀ ਸਾਡੀ ਸੇਵਾ ਕਰੇ, ਮਿੱਠਾ ਬੋਲੇ, ਹਰ ਇੱਕ ਮਾਂ ਬਾਪ ਇਸੇ ਕਰਕੇ ਬੱਚੇ ਨੂੰ ਵਿਆਹ ਕੇ ਲਿਆਉਂਦਾ ਤੇ ਇਹੀ ਉਦੋਂ ਉਮੀਦਾਂ ਹੁੰਦੀਆਂ ਜੀ। ਤੇ ਇਹ ਨਾ ਬੇਟੀ ਸਮਝਿਆ ਕਰੇ ਵੀ ਜਿਵੇਂ ਮੈਂ ਇੱਥੇ ਰੋਜ਼ ਤੁਰੀ ਫਿਰਦੀ ਸੀ ਦੋਸਤਾਂ ਨਾਲ, ਸਹੇਲੀਆਂ ਨਾਲ ਸ਼ਹਿਰ, ਵੀ ਗਾਹਾਂ ਵੀ ਨਹੀਂ ਜੀ, ਗਾਹਾਂ ਇਹ ਤੁਹਾਡੇ ਸ਼ਹਿਰ 'ਚ ਪੱਟੇ ਨਹੀਂ ਹੁੰਦੇ। ਹਾਂ ਕਦੇ ਕਦੇ ਹੋ ਸਕਦਾ, ਤੇ ਵੀ ਰੋਜ਼ ਨਹੀਂ ਤੁਸੀਂ ਜਾਣ ਦੀ ਕੋਸ਼ਿਸ਼ ਕਰਨੀ। ਜਿੱਥੇ ਧੀ ਬੇਟੀਆਂ ਜਿੱਦ ਕਰਦੀਆਂ ਸੀ ਆਈਂ ਕਰਨਾ ਸੀ, ਘੁੰਮਣ ਜਾਣਾ, ਥੋੜ੍ਹਾ ਜਿਹਾ ਜ਼ਿਆਦਾ ਜਿਵੇਂ ਹੁਣ ਜ਼ਿਆਦਾ ਪੜ੍ਹੀਆਂ ਲਿਖੀਆਂ ਹਾਈ ਫਾਈ ਲੜਕੀਆਂ ਦੇ ਵਿੱਚ ਇਹ ਜ਼ਿਆਦਾ ਹੋ ਰਿਹਾ ਜੀ। ਇਹ ਤਲਾਕ ਦੇ ਕੰਮ ਆ ਨਾ ਜਿਹੜੇ ਜ਼ਿਆਦਾ ਪੜ੍ਹੀਆਂ ਲਿਖੀਆਂ ਤੇ ਹਾਈ ਫਾਈ ਲੜਕੀਆਂ 'ਚੋਂ, ਕਿਉਂਕਿ ਉਹ ਅੱਗੇ ਵੀ ਓਨਾ ਹੀ ਖੁੱਲ੍ਹਾ ਮਾਹੌਲ ਭਾਲਦੀਆਂ ਤੇ ਉਹ ਮਾਹੌਲ ਇੰਨਾ ਖੁੱਲ੍ਹਾ ਮਿਲਦਾ ਨਹੀਂ, ਜਿੱਥੋਂ ਫਿਰ ਬਸ ਮਾੜੀ ਜਿਹੀ ਗੱਲ ਕਹੀ ਤੇ ਨਾਲ ਦੀ ਨਾਲ ਕੋਰਟ ਕਚਹਿਰੀਆਂ 'ਚ ਪਹੁੰਚ ਗਏ ਜੀ। ਆਪਾਂ ਇੱਕ ਮਿੰਟ ਲਾਉਂਦੇ ਹਾਂ, ਆਪਾਂ ਬਿਲਕੁਲ ਵੀ ਨਹੀਂ ਸੋਚਦੇ ਇਹ ਕੰਮ ਵੀ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਆਪਣੀ ਜ਼ਿੰਦਗੀ ਖਰਾਬ ਆ। ਇਹ ਨਹੀਂ ਧੀਆਂ ਐਡਜਸਟਮੈਂਟ ਕਰਨੀ ਪਸੰਦ ਹੀ ਨਹੀਂ ਕਰਦੀਆਂ। ਇਹ ਨਹੀਂ ਚਾਹੁੰਦੀਆਂ ਵੀ ਇਹਨਾਂ ਜਿਵੇਂ ਮੇਰੇ ਮਾਂ-ਬਾਪ ਨੂੰ ਕੋਈ ਗੱਲ ਕਹਿੰਦਾ ਮੈਨੂੰ ਕਿੰਨਾ ਗੁੱਸਾ ਲੱਗਦਾ, ਤੇ ਜੇ ਮੈਂ ਇਹਨਾਂ ਦੇ ਬਾ ਮਾਂ-ਬਾਪ ਨੂੰ ਕੁਛ ਕਹਿੰਦੀ ਹਾਂ ਤੇ ਫਿਰ ਇਹਨੂੰ ਵੀ ਤਾਂ ਓਨਾ ਹੀ ਬੁਰਾ ਲੱਗਦਾ। ਸੱਸ ਸਹੁਰੇ ਨੂੰ ਤਾਂ ਆਪਾਂ ਹਰ ਗੱਲ ਮਿੰਟ 'ਚ ਕਹਿ ਦਿੰਦੇ ਹਾਂ, ਪਰ ਆਪਾਂ ਆਪਦੇ ਮਾਂ ਪਿਓ ਨੂੰ ਗੱਲ ਖਵਾਉਂਦੇ ਨਹੀਂ। ਉੱਥੇ ਜਾ ਕੇ ਇਹਨਾਂ ਗੱਲਾਂ ਪਿੱਛੇ ਆਪਣੀ ਜ਼ਿਆਦਾ ਲੜਾਈ ਹੁੰਦੀ ਹੈ ਜੀ। ਤੇ ਉੱਥੇ ਥੋੜ੍ਹਾ ਜਿਹਾ ਲੜਕਿਆਂ ਨੂੰ ਵੀ ਇਹ ਰੱਖਣਾ ਚਾਹੀਦਾ, ਮਾੜਾ ਜਿਹਾ ਕੋਈ ਸਮਝ ਰੱਖੋ। ਬੱਚ ਲੜਕੇ ਵੀ ਥੋੜ੍ਹੇ ਜਿਹੇ ਜਦੋਂ ਵਿਆਹ ਕੇ ਲਿਆਉਂਦੇ ਸਾਲ ਦੋ ਸਾਲ ਤਾਂ ਪਿਆਰ ਹੁੰਦਾ, ਬਹੁਤ ਜ਼ਿਆਦਾ ਹੁੰਦਾ, ਭੱਜਦੇ ਆ, ਕਦੇ ਉੱਧਰ ਘੁੰਮਣ ਲੈ ਗਏ, ਕਦੇ ਉੱਧਰ ਘੁੰਮਣ ਲੈ ਗਏ। ਜਿਵੇਂ ਕਹਿੰਦੇ ਹੁੰਦੇ ਭਾ ਵੀਰਾ ਭਾਬੋ ਲਾਡਲੀ ਨਾ ਰੱਖੀ ਔਖਾ ਹੋਵੇਗਾ। ਇਹ ਜਦੋਂ ਪਹਿਲਾਂ ਪਹਿਲਾਂ ਤੁਸੀਂ ਆਉਂਦੇ ਹੋ ਨਾ, ਇੰਨਾ ਲਾਡ ਪਿਆਰ ਨਾਲ ਉਹਨੂੰ ਸਿਰ 'ਤੇ ਬਹਾ ਲੈਂਦੇ ਆ ਤੇ ਮੁੜ ਕੇ ਚੱਕ ਕੇ ਥੱਲੇ ਰੱਖਦੇ ਆ, ਫਿਰ ਉਹ ਸਿਰ ਤੋਂ ਲਹਿਣਾ ਮੁਸ਼ਕਲ ਹੋ ਜਾਂਦਾ ਜੀ, ਜਿੱਥੇ ਤੁਹਾਡੇ ਤਲਾਕ ਦੇ ਕਾਰਨ ਬਣਦੇ ਆ।
ਤੁਸੀਂ ਪਹਿਲਾਂ ਹੀ ਆਪਦਾ ਮਾਹੌਲ ਵੇਖ ਕੇ ਚੱਲਿਆ ਕਰੋ। ਇਹ ਮੈਂ ਬੱਚਿਆਂ ਲੜਕਿਆਂ ਨੂੰ ਗੱਲ ਕਹਿੰਦੀ ਹਾਂ ਸਪੈਸ਼ਲ, ਤੁਸੀਂ ਪਹਿਲਾਂ ਹੀ ਆਪਦਾ ਮਾਹੌਲ ਦੇਖ ਕੇ ਚੱਲਿਆ ਕਰੋ। ਪਹਿਲਾਂ ਹੀ ਉਹਨਾਂ ਨੂੰ ਇਹ ਗੱਲ ਸਮਝਾ ਕੇ ਰੱਖਿਆ ਕਰੋ ਵੀ ਸਾਡੇ ਘਰ ਦਾ ਮਾਹੌਲ ਇਸ ਤਰ੍ਹਾਂ, ਸਾਡੇ ਘਰ ਦੀਆਂ ਔਰਤਾਂ ਇਸ ਤਰ੍ਹਾਂ ਜਾਂਦੀਆਂ, ਤੈਨੂੰ ਇਸ ਤਰ੍ਹਾਂ ਐਡਜਸਟਮੈਂਟ ਇੱਥੇ ਕਰਨੀ ਪਊਗੀ, ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ। ਇਹੋ ਜਿਹੀਆਂ ਗੱਲਾਂ ਤੁਸੀਂ ਜੋ ਹੁੰਦੀਆਂ ਪਹਿਲਾਂ ਹੀ ਕਹਿ ਕਹਿ ਦਿਆ ਕਰੋ ਜੀ। ਪਹਿਲਾਂ ਤੁਸੀਂ ਉਹਨਾਂ ਨੂੰ ਸਿਰ 'ਤੇ ਬਹਾ ਲੈਂਦੇ ਹੋ, ਮੁੜ ਕੇ ਉਹਨਾਂ ਨੂੰ ਥੱਲੇ ਲਾਹੁਣ ਦੀ ਕੋਸ਼ਿਸ਼ ਕਰਦੇ ਹੋ, ਫੇਰ ਨਹੀਂ। ਫਿਰ ਸਾਲ ਦੋ ਸਾਲ ਤਾਂ ਵਧੀਆ ਚੱਲਦਾ, ਕਿਉਂਕਿ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਲਾਡ ਲੜਾਉਂਦੇ ਆ। ਉਸ ਤੋਂ ਬਾਅਦ ਜਿਵੇਂ ਤੁਹਾਡੀਆਂ ਕਬੀਲਦਾਰੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਵੇਖ ਪਿਆਰ ਨਹੀਂ ਜੀ ਘਟਦਾ ਹੁੰਦਾ, ਉਹ ਉਵੇਂ ਹੀ ਰਹਿੰਦਾ, ਪਰ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ, ਬੱਚੇ ਹੋ ਜਾਂਦੇ ਆ, ਔਰ ਲੜਕੀ ਉਹ ਬੱਚਿਆਂ ਔਰਤਾਂ ਹੁੰਦੀ ਹੈ ਜਿਹੜੀ ਪਤਨੀ ਹੁੰਦੀ ਉਹ ਬੱਚਿਆਂ 'ਚ ਨੂੰ ਸਮਾਂ ਜ਼ਿਆਦਾ ਦੇਣ ਲੱਗ ਜਾਂਦੀ ਹੈ। ਫਿਰ ਉਹਨਾਂ ਨੂੰ ਇਹ ਹੁੰਦਾ ਵੀ ਮੈਨੂੰ ਇਹ ਸਮਾਂ ਨਹੀਂ ਦਿੰਦੀ, ਫਿਰ ਮਾੜੀ ਮਾੜੀ ਗੱਲ 'ਤੇ ਚਿੜਪਣਾ ਚਿੜਚਿੜਾਪਨ, ਲੜਾਈ ਝਗੜੇ, ਕਲੇਸ਼ ਜੋ ਤਲਾਕ ਦਾ ਕਾਰਨ ਬਣ ਜਾਂਦੇ ਆ ਜੀ। ਅਤੇ ਇਹਦੇ ਲਈ ਪਹਿਲਾਂ ਹੀ ਆਪਾਂ ਉਸ ਤਰ੍ਹਾਂ ਆਪਦੇ ਮਾਹੌਲ ਦੇ ਮੁਤਾਬਕ ਚੱਲੀਏ ਅਤੇ ਤਾਂ ਕਿ ਆਪਣਾ ਰਿਸ਼ਤਾ ਇਹ ਲੰਬਾ ਚੱਲ ਸਕੇ। ਪਹਿਲਾਂ ਲਾਡ ਲਾਡ 'ਚ ਅਤੇ ਮੁੜ ਕੇ ਪਹਿਲਾਂ ਗਿਝਾਈਏ ਨਾ, ਫਿਰ ਸੋਟੀ ਮਾਰ ਹਟਾਈਏ ਨਾ, ਫਿਰ ਜਦੋਂ ਤੁਸੀਂ ਸੋਟੀਆਂ ਮਾਰ ਕੇ ਹਟਾਉਂਦੇ ਆ ਫਿਰ ਨਹੀਂ ਹਟਦੇ ਜੀ, ਫਿਰ ਉਹ ਰਿਸ਼ਤੇ ਵਿਗੜਦੇ ਆ। ਤਲਾਕ ਦਾ ਕਾਰਨ ਜ਼ਿਆਦਾਤਰ ਤੁਹਾਡਾ ਇਹੀ ਬਣਦਾ ਜੀ। ਪਹਿਲਾਂ ਤੁਸੀਂ ਸਮਝਦਾਰੀ ਨਾਲ ਸਿਆਣਪ ਨਾਲ ਚੱਲਿਆ ਕਰੋ ਅਤੇ ਜਿਹੜਾ ਤੁਹਾਡਾ ਇਹ ਸਿਆਣਪ ਤੁਹਾਡੀ ਲੰਮਾ ਲੰਮਾ ਸਮਾਂ ਚੱਲੇ। ਅਤੇ ਇੱਥੇ ਲੜਕੀਆਂ ਨੂੰ ਵੀ ਥੋੜ੍ਹਾ ਜਿਹਾ ਇੰਨਾ ਕੁ ਪੇਸ਼ੈਂਸ ਸਬਰ ਰੱਖਣਾ ਚਾਹੀਦਾ, ਜਦੋਂ ਵੀ ਪਤੀ ਘਰੋਂ ਬਾਹਰੋਂ ਘਰੇ ਆਵੇ, ਕਦੇ ਵੀ ਉਹਦੇ ਕੋਲ ਘਰ ਦੀ ਕੋਈ ਲੜਾਈ ਝਗੜਾ, ਕੋਈ ਘਰੇ ਤੂੰ ਤੂੰ ਮੈਂ ਮੈਂ ਹੁੰਦੇ, ਆਉਣ ਸਾਰ ਉਹਨਾਂ ਨੂੰ ਇਹ ਗੱਲਾਂ ਨਾ ਦੱਸਿਆ ਕਰਨ ਜੀ। ਆਉਂਦੇ ਆ ਦੋ ਮਿੰਟ ਆਪ ਆਪ ਵੀ ਬੈਠਣ, ਉਹਨਾਂ ਨੂੰ ਵੀ ਪਾਣੀ ਪੁੱਛਣ, ਉਹਨਾਂ ਨੂੰ ਸਾਰੇ ਦਿਨ ਦਾ ਕੰਮ ਕਿਵੇਂ ਕੀਤਾ ਕਿਵੇਂ ਨਹੀਂ, ਦੋ ਮਿੰਟ ਉਹਨਾਂ ਲਈ ਕੱਢਣ, ਟਾਈਮ ਲੱਗਣ, ਤਾਂ ਕਿ ਉਹਨਾਂ ਦੀ ਸਾਰੇ ਦਿਨ ਦੀ ਥਕਾਵਟ ਦੂਰ ਹੋਵੇ। ਇਹ ਨਹੀਂ ਹੁੰਦਾ ਆਪਾਂ ਤਾਂ ਹੁਣ ਘਰੇ ਬੈਠੇ ਹਾਂ, ਦਫ਼ਤਰ ਦੇ ਵਿੱਚੋਂ ਆਇਆ ਇਨਸਾਨ ਪਤਾ ਨਹੀਂ ਕਿੰਨਾ ਕੁ ਕੰਮ 'ਚ, ਕਿੰਨੇ ਰੁਝੇਵਿਆਂ 'ਚ, ਕਿੰਨੀਆਂ ਕੁ ਟੈਨਸ਼ਨਾਂ ਲੈ ਕੇ ਆਇਆ, ਅਤੇ ਜਦੋਂ ਆਪਾਂ ਦੋ ਮਿੰਟ ਉਹਦੇ ਕੋਲੇ ਬੈਠ ਕੇ ਪਾਣੀ ਪਿਆਉਂਦੇ ਹਾਂ, ਉਹਨੂੰ ਚਾਹ ਪਾਣੀ ਪੁੱਛਦੇ ਹਾਂ, ਦੋ ਮਿੰਟ ਬੈਠ ਕੇ ਗੱਲਾਂ ਕਰਦੇ ਹਾਂ, ਤਾਂ ਉਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦਾ। ਆਉਣ ਸਾਰ ਤੁਸੀਂ ਝਗੜਿਆਂ ਦੀ ਪੰਡ ਨਾ ਲੈ ਕੇ ਬੈਠਿਆ ਕਰੋ ਜੀ। ਅਤੇ ਜਿਵੇਂ ਹੁਣ ਲੜਕੀਆਂ ਕਹਿ ਦਿੰਦੀਆਂ ਪਹਿਲਾਂ ਜ਼ਿਆਦਾਤਰ ਤਾਂ ਅੱਜ ਕੱਲ੍ਹ ਲੜਕੀਆਂ ਆਖਦੀਆਂ ਆਪਾਂ ਸ਼ਹਿਰ 'ਚ ਰਹੀਏ ਜਾਂ ਆਪਾਂ ਅਲੱਗ ਰਹੀਏ, ਅਤੇ ਤੁਸੀਂ ਉੱਥੇ ਉਹਨਾਂ ਨੂੰ ਇਹ ਕਰੋ ਵੀ ਤੁਸੀਂ ਮੈਂ ਆਪਣਾ ਮਾਂ ਬਾਪ ਛੱਡ ਦੂੰਗਾ, ਜੇ ਤੂੰ ਅੱਡ ਰਹਿਣਾ ਚਾਹੁੰਦੀ ਹੈ ਨਾ ਮੈਂ ਰਹਿ ਜੂੰਗਾ, ਮੈਂ ਆਪਣਾ ਮਾਂ ਬਾਪ ਛੱਡ ਦੂੰਗਾ, ਮੈਂ ਨਹੀਂ ਇਹਨਾਂ ਨਾਲ ਰਹੂੰਗਾ, ਪਰ ਅੱਜ ਤੂੰ ਮੇਰੇ ਨਾਲ ਇਹ ਕਸਮ ਖਾ ਕੇ ਅੱਜ ਤੋਂ ਬਾਅਦ ਤੂੰ ਵੀ ਆਪਦੇ ਪੇਕੇ ਨਹੀਂ ਜਾਵੇਂਗੀ, ਤੂੰ ਵੀ ਆਪਣਾ ਮਾਂ ਬਾਪ ਛੱਡ ਤੇ ਮੈਂ ਵੀ ਛੱਡਦਾ, ਆਪਾਂ ਦੋਨੇ ਛੱਡਦੇ ਹਾਂ, ਫਿਰ ਆਪਾਂ ਅਲੱਗ ਰਹਾਂਗੇ। ਫਿਰ ਦੇਖੋ ਤੁਸੀਂ, ਤੁਹਾਨੂੰ ਤੁਹਾਨੂੰ ਕਹਿੰਦੀ ਹੈ ਤੁਹਾਡੀ ਪਤਨੀ ਵੀ ਤੂੰ ਅਲੱਗ ਹੋ, ਕਿਉਂਕਿ ਉਹ ਨਹੀਂ ਚਾਹੁੰਦੀ ਮੇਰਾ ਮਾਂ ਮੈਂ ਮਾਂ ਬਾਪ ਛੱਡਾਂ, ਪਰ ਤੁਹਾਡਾ ਮਾਂ ਬਾਪ ਹੁੰਦੀ ਛਡਾ ਦਿੰਦੀ ਵੀ ਆਪਾਂ ਅਲੱਗ ਰਹਿਣ ਲੱਗ ਜਾਈਏ। ਇਹਦੇ ਲਈ ਲੜਕੇ ਥੋੜ੍ਹਾ ਜਿਹਾ ਜ਼ਿਆਦਾ ਸਮਝਦਾਰ ਬਣਨ ਤਾਂ ਇਹ ਰਿਸ਼ਤੇ ਲੰਬੇ ਚੱਲ ਸਕਦੇ ਜੀ। ਇਹ ਗੱਲਾਂ ਤੁਸੀਂ ਪਹਿਲਾਂ ਹੀ ਕਰ ਸਕਦੇ ਹੋ, ਪਹਿਲਾਂ ਹੀ ਇੰਨਾ ਕੁ ਮਾਹੌਲ ਦੇ ਮੁਤਾਬਕ ਚੱਲੋ ਕਿ ਤੁਹਾਨੂੰ ਸਵੇਰੇ ਫਿਰ ਤਲਾਕਾਂ ਤੀਕ ਨਾ ਜਾਣਾ ਪਵੇ। ਚਲੋ ਜੀ, ਜੇ ਕੋਈ ਬੱਚਿਆਂ ਦਾ ਇਹ ਝਗੜੇ ਵੱਧ ਵੀ ਗਏ, ਜ਼ਿਆਦਾ ਤਲਾਕ ਵੀ ਹੋ ਗਏ, ਹੁਣ ਬੱਚੇ ਚਾਹੁੰਦੇ ਵੀ ਅਸੀਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ, ਤਾਂ ਮੈਂ ਤੁਹਾਨੂੰ ਇਹੀ ਬੱਚਿਆਂ ਨੂੰ ਵਾਰ ਪਹਿਲਾਂ ਵੀ ਮੇਰੀਆਂ ਇੱਕ ਦੋ ਵੀਡੀਓ ਸ਼ਾਇਦ ਇਸ ਵਿਸ਼ੇ 'ਤੇ ਆਈਆਂ, ਮੈਂ ਅੱਜ ਫੇਰ ਉਹਨਾਂ ਬੱਚਿਆਂ ਲਈ ਫੇਰ ਨਵੀਂ ਵੀਡੀਓ ਲੈ ਕੇ ਆਈ। ਬੱਚੋ ਤੁਸੀਂ ਪਰਮਾਤਮਾ ਨਾਲ ਜ਼ਰੂਰ ਲੜੋ, ਜੁੜੋ। ਜਦੋਂ ਤੁਸੀਂ ਪਰਮਾਤਮਾ ਨਾਲ ਜੁੜਦੇ ਹੋ ਨਾ, ਜਿਹੜੇ ਤੁਹਾਡੇ ਅੰਦਰ ਨੈਗੇਟਿਵ ਐਨਰਜੀ ਭਰੀ ਹੈ, ਗਲਤ ਖਿਆਲ, ਗਲਤ ਗੱਲਾਂ ਭਰੀਆਂ ਹੋਈਆਂ, ਇਹ ਥੋੜ੍ਹਾ ਜਿਹਾ ਤੁਹਾਨੂੰ ਇਹਨਾਂ ਤੋਂ ਰਾਹਤ ਮਿਲੂਗੀ, ਥੋੜ੍ਹਾ ਜਿਹਾ ਤੁਸੀਂ ਤੁਹਾਡੀ ਜ਼ਿੰਦਗੀ 'ਚ ਸਕੂਨ ਆਊਗਾ, ਇੰਨੀ ਜਿਹੜੀ ਟੈਨਸ਼ਨ ਆ ਨਾ ਇਹ ਖਤਮ ਹੋਊਗੀ, ਸ਼ਾਂਤੀ ਸਕੂਨ ਆਊ, ਤਾਂ ਕਿ ਤੁਸੀਂ ਸੋਹਣੇ ਜ਼ਿੰਦਗੀ ਦੇ ਸੋਹਣੇ ਫੈਸਲੇ ਲੈ ਸਕੋ। ਗੁਰਬਾਣੀ ਨਾਲ ਜਦੋਂ ਆਪਾਂ ਜੁੜਦੇ ਹਾਂ ਜੀ, ਆਪਣਾ ਮਨ ਬਦਲ ਜਾਂਦਾ। ਪਰਮਾਤਮਾ ਆਪਣੇ ਤੇ ਇੰਨੀ ਕਿਰਪਾ ਕਰ ਦਿੰਦਾ ਕਿ ਆਪਣਾ ਹੌਲੀ ਹੌਲੀ ਤੁਸੀਂ ਜੁੜ ਕੇ ਦੇਖੋ, ਤੁਸੀਂ ਇੱਕ ਸਾਲ ਹੀ ਜੁੜ ਕੇ ਦੇਖੋ, ਕਿਸੇ ਵੀ ਬਾਣੀ ਜੁੜੋ, ਪਰ ਬਾਣੀ ਤੁਸੀਂ ਉਹੀ ਜੁੜਨੀ ਜਿਹੜੀ ਨਿੱਤ ਨੇਮ ਬਣੋ। ਇਹ ਨਹੀਂ ਹੈਗਾ ਚੱਲ ਅੱਜ ਕਰ ਲਿਆ, ਦਸ ਦਿਨਾਂ ਬਾਅਦ ਫੇਰ ਕਿਸੇ ਨੇ ਕਹਿਤਾ ਫੇਰ ਕਰ ਲਿਆ, ਫੇਰ ਹਟ ਗਏ, ਫਿਰ ਇਹ ਨਹੀਂ, ਲਗਾਤਾਰ ਤੁਸੀਂ ਜੁੜੋ। ਤੁਸੀਂ ਆਪ ਹੀ ਵੇਖੋਗੇ ਇੱਕ ਸਾਲ ਬਾਅਦ ਤੁਹਾਨੂੰ ਲੋਕ ਹੀ ਕਹਿਣਗੇ ਤੂੰ ਇੰਨਾ ਕਿਵੇਂ ਬਦਲ ਗਿਆ। ਤੂੰ ਨਹੀਂ ਬਦਲਦਾ, ਤੈਨੂੰ ਪਰਮਾਤਮਾ ਬਦਲ ਦਿੰਦਾ। ਇਹਦੇ ਲਈ ਜੀ ਤੁਸੀਂ ਗੁਰਬਾਣੀ ਨਾਲ ਬੱਚਿਓ ਜ਼ਰੂਰ ਜੁੜੋ। ਨਹੀਂ ਗੁਰਬਾਣੀ ਨਾਲ ਜੁੜ ਸਕਦੇ, ਗੁਰੂ ਘਰ ਜਾ ਸਕਦੇ ਹੋ। ਸੁਬਾਹ ਉੱਠੋ, ਲੜਕੇ ਤਾਂ ਜਾ ਸਕਦੇ ਆ, ਇਸ਼ਨਾਨ ਪਾਣੀ ਕਰੋ, ਗੁਰੂ ਘਰ ਜਾਓ, ਉੱਥੇ ਅਰਦਾਸ ਹੁੰਦੀ, ਅਰਦਾਸ ਦੇ ਵਿੱਚ ਜ਼ਰੂਰ ਖੜੋ, ਥੋੜ੍ਹੀ ਬਹੁਤੀ ਅਸੀਂ ਸੇਵਾ ਕਰਕੇ ਉਹ ਤੁਹਾਡੀ ਆਉਣ ਵਾਲੀ ਜ਼ਿੰਦਗੀ ਸਕੂਨ ਭਰੀ ਤੇ ਸੋਹਣੀ ਜ਼ਿੰਦਗੀ ਆਊਗੀ। ਪਰ ਬੱਚੇ ਉੱਥੇ ਥੋੜ੍ਹੀ ਸਮਝਦਾਰੀ ਆਪ ਵੀ ਦਿਖਾਓ, ਆਪ ਵੀ ਬਦਲੋ ਤੇ ਅਗਲੇ ਨੂੰ ਵੀ ਓਨਾ ਕੁ ਸਮਾਂ ਦਿਓ, ਜਿਸ ਤਰ੍ਹਾਂ ਤੁਹਾਡੇ ਪਰਿਵਾਰ ਦਾ ਮਾਹੌਲ ਆ ਉਸ ਤਰ੍ਹਾਂ ਚਲਾਓ। ਤੇ ਜ਼ਿਆਦਾ ਹਾਈ ਫਾਈ ਨਹੀਂ ਸਦਾ ਆਪਾਂ ਰਹਿ ਸਕਦੇ ਜੀ। ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ, ਜ਼ਿਆਦਾ ਹਾਈ ਫਾਈ ਕੁੜੀਆਂ ਬਾਹਰ ਜਾਣ ਲੱਗ ਜਾਂਦੀਆਂ, ਪਤੀ ਪਤਨੀ 'ਚ ਜ਼ਿਆਦਾ ਕਲੇਸ਼ ਹੋ ਜਾਂਦਾ, ਉਹ ਦੋਸਤਾਂ ਨੂੰ ਟਾਈਮ ਦਿੰਦੀਆਂ, ਉਹ ਆਂਹਦਾ ਇਹ ਜ਼ਿਆਦਾ ਟਾਈਮ ਬਾਹਰ ਤੁਰੀ ਫਿਰਦੀ ਆ, ਉਹ ਆਖਦੇ ਜਾਂ ਇਹ ਬਾਹਰ ਪਰਾਈਆਂ ਔਰਤਾਂ ਕੋਲ ਜਾਂਦੇ ਆ। ਤੇ ਇਹੋ ਜਿਹੇ ਬੰਦੇ ਦਾ ਕੋਈ ਦੀਨ ਕੋਈ ਧਰਮ ਨਹੀਂ ਹੁੰਦਾ। ਤੇ ਜ਼ਿੰਦਗੀ 'ਚ ਤੁਸੀਂ ਤੁਸੀਂ ਫਿਰ ਘਰ ਬੰਨ੍ਹ ਵੀ ਨਹੀਂ ਸਕਦੇ ਜੀ, ਇਸੇ ਤਰ੍ਹਾਂ ਹੀ ਤੁਸੀਂ ਰਹਿ ਜਾਂਦੇ ਆ। ਫਿਰ ਜਦੋਂ ਤੁਰੇ ਜਾਂਦੇ ਬੇ ਬਦਨਾਮੀ ਦਾ ਕੀ ਤਾਂ ਤੁਰਿਆ ਜਾਂਦਾ ਖੱਟ ਲਾ ਔਖੀ ਤਾਂ ਜੀ ਆਪਣੀ ਇੱਜ਼ਤ ਬਣਾਉਣੀ ਹੈ, ਇੱਜ਼ਤ ਸਾਲਾਂ ਬੱਧੀ ਵੱਜਦੀ ਹੈ ਜੀ, ਤੇ ਬਦਨਾਮੀ ਤਾਂ ਤੁਰਿਆ ਜਾਂਦੇ ਬੰਦਾ ਖੱਟ ਲੈਂਦਾ। ਇਹਦੇ ਲਈ ਇੱਜ਼ਤ ਵਾਲੇ ਕੰਮ ਕਰੋ, ਇੱਜ਼ਤ ਦਾ ਦਾ ਲੱਗਿਆ ਦਾਅ ਕਦੇ ਵੀ ਮਿਟਦਾ ਨੀਗਾ। ਤੇ ਇਹਦੇ ਲਈ ਉਹ ਕੰਮ ਕਰੋ ਜਿਹੜੀ ਤੁਹਾਡੀ ਇੱਜ਼ਤ ਬਣੇ। ਤੁਸੀਂ ਆਪ ਸਮਝਦਾਰ ਬਣੋ, ਸਿਆਣੀਆਂ ਗੱਲਾਂ ਕਰੋ। ਤੇ ਜੇ ਤੁਹਾ ਤੁਸੀਂ ਮੈਂ ਤੁਹਾਨੂੰ ਇੱਥੇ ਇੱਕ ਥੋੜ੍ਹਾ ਜਿਹਾ ਉਪਾਅ ਜਾਂ ਟੋਟਕਾ ਵੀ ਦੱਸਦੀ ਹਾਂ। ਤੇ ਤੁਸੀਂ ਗੁਰਬਾਣੀ ਨਾਲ ਤਾਂ ਤੁਸੀਂ ਜ਼ਰੂਰ ਜੁੜਨਾ। ਜੇ ਤੁਸੀਂ ਗੁਰਬਾਣੀ ਨਾਲ ਜੁੜੋਗੇ ਤੁਹਾਡਾ ਮਨ ਬਦਲੂਗਾ, ਤੁਹਾਨੂੰ ਥੋੜ੍ਹਾ ਜ਼ਿੰਦਗੀ 'ਚ ਸਕੂਨ ਮਿਲੂਗਾ, ਤੁਸੀਂ ਆਪਣੇ ਨਵੇਂ ਰਿਸ਼ਤੇ ਦੀ ਸੋਹਣੀ ਸ਼ੁਰੂਆਤ ਕਰ ਸਕਦੇ ਹੋ। ਗੁਰਬਾਣੀ ਨਾਲ ਮੈਂ ਤੁਹਾਨੂੰ ਤਾਂ ਜੁੜਨੀ, ਇਹਦੇ ਲਈ ਇਹ ਜੁੜੋ ਤਾਂ ਕਿ ਤੁਹਾਡਾ ਆਉਣ ਵਾਲਾ ਸਮਾਂ ਸੋਹਣਾ ਬਤੀਤ ਹੋਵੇ ਤੇ ਸੋਹਣਾ ਤੁਹਾਡਾ ਘਰ ਪਰਿਵਾਰ ਤੇ ਤੁਹਾਡੀ ਸੋਹਣੀ ਲਾਈਫ। ਦੁਬਾਰਾ ਜਦੋਂ ਤੁਸੀਂ ਐਡਾ ਵੱਡਾ ਹੁਣ ਕੰਮ ਕਰਕੇ ਤੁਸੀਂ ਨਹੀਂ ਚਾਹੁੰਦੇ ਵੀ ਨਿੱਤ ਨਿੱਤ ਇਹ ਕੰਮ ਹੋਵੇ, ਤਾਂ ਤੁਹਾਨੂੰ ਪਰਮਾਤਮਾ ਨਾਲ ਜੁੜੋ। ਜੇ ਤੁਹਾਡੀ ਮੈਰਿਜ ਹੋ ਜਾਂਦੀ ਉਸ ਤੋਂ ਬਾਅਦ ਵੀ ਤੁਸੀਂ ਪਰਮਾਤਮਾ ਨਾਲ ਜ਼ਰੂਰ ਜੁੜਨਾ, ਗੁਰਬਾਣੀ ਦਾ ਖਹਿੜਾ ਨਹੀਂ ਛੱਡਣਾ ਜੀ। ਜੋ ਵੀ ਤੁਹਾਨੂੰ ਬਾਣੀ ਠੀਕ ਲੱਗਦੀ ਹੈ ਤੁਸੀਂ ਪੜ੍ਹ ਸਕਦੇ ਹੋ ਜਿੰਨਾ ਵੀ ਸਮਾਂ। ਅੰਮ੍ਰਿਤ ਵੇਲਾ ਸਾਂਭਣਾ ਜ਼ਰੂਰੀ ਹੈ ਜੀ, ਇਹਦੇ ਲਈ ਅੰਮ੍ਰਿਤ ਵੇਲਾ ਜ਼ਰੂਰ ਸਾਂਭਿਓ। ਸੁਬਾਹ ਉੱਠ ਕੇ ਤੁਸੀਂ ਬਾਣੀ ਪੜ੍ਹ ਸਕਦੇ ਹੋ ਬੱਚਿਓ, ਗੁਰੂ ਘਰ ਜਾ ਸਕਦੇ ਹੋ। ਤੇ ਇੱਕ ਮੈਂ ਇੱਥੇ ਤੁਹਾਨੂੰ ਟੋਟਕਾ ਦੱਸਦੀ ਹਾਂ ਬੱਚੇ, ਤੁਸੀਂ ਉਹ ਕਰ ਸਕਦੇ ਹੋ। ਸ਼ਨੀਵਾਰ ਵਾਲੇ ਸ਼ਨੀਵਾਰ ਵਾਲੇ ਦਿਨ ਤੁਸੀਂ ਜਿਉਂ ਦਾ ਆਟਾ ਲੈਣਾ ਹੈ। ਸ਼ਨੀਵਾਰ ਵਾਲੇ ਦਿਨ ਇਹ ਕੰਮ ਤੁਸੀਂ ਸ਼ੁਰੂ ਕਰਨਾ ਹੈ। ਇਹ ਕੰਮ ਤੁਸੀਂ ਕਰਨਾ ਸ਼ਾਮ ਨੂੰ ਸੂਰਜ ਅਸਤ ਹੋਣ ਤੋਂ ਬਾਅਦ, ਸ਼ਾਮ ਨੂੰ ਜੋ ਸੂਰਜ ਢਲ ਗਿਆ ਉਸ ਤੋਂ ਬਾਅਦ ਇਹ ਟੋਟਕਾ ਸ਼ੁਰੂ ਕਰਨਾ ਤੁਸੀਂ। ਇੱਥੇ ਤੁਸੀਂ ਲੈਣਾ ਜਿਉਂ ਦਾ ਆਟਾ ਤੇ ਉਹਦੇ ਵਿੱਚ ਥੋੜ੍ਹੇ ਜਿਹੇ ਤੁਸੀਂ ਪਾਉਣੇ ਆ ਕਾਲੇ ਤਿਲ, ਥੋੜ੍ਹਾ ਜਿਹਾ ਪਾਉਣਾ ਸਰ੍ਹੋਂ ਦਾ ਤੇਲ ਤੇ ਉਹਨੂੰ ਆਮ ਸਾਦੇ ਪਾਣੀ ਨਾਲ ਗੁੰਨ ਲੈਣਾ ਤੇ ਇੱਕ ਰੋਟੀ ਬਣਾਉਣੀ ਆ। ਆਪਣੀਆਂ ਫੁਲਕੇ ਫੁਲਕਾ ਨਹੀਂ ਬਣਾਉਣਾ ਜੀ, ਇੱਕ ਥੋੜ੍ਹੀ ਜਿਹੀ ਭਾਰੀ ਰੋਟੀ ਬਣਾਉਣੀ ਹੈ।
ਇਹ ਨਾ ਹੋਵੇ ਵੀ ਪਤਲਾ ਜਿਹਾ ਤੇ ਫੁਲਕਾ ਜਿਹਾ ਬਣਾ ਲਓ, ਨਹੀਂ, ਭਾਰੀ ਰੋਟੀ ਬਣਾਇਓ। ਬਣਾ ਕੇ ਰੋਟੀ ਉਹਦੇ ਉੱਪਰ ਤੁਸੀਂ ਗੁੜ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋਗੇ। ਸ਼ੱਕਰ ਜਾਂ ਗੁੜ ਪਾ ਕੇ ਉਹਨੂੰ ਤੇ ਤੁਸੀਂ ਉਹ ਮੱਝ ਦੇ ਮੂੰਹ 'ਚ ਦੇ ਕੇ ਆਉਣੀ ਹੈ ਜੀ, ਉਹ ਮੱਝ ਨੂੰ ਖਵਾਉਣੀ ਹੈ ਤੁਸੀਂ। ਜੇ ਤਾਂ ਲੜਕੀ ਦਾ ਵਿਆਹ ਨਹੀਂ ਹੁੰਦਾ ਤਾਂ ਲੜਕੀ ਖਵਾ ਸਕਦੀ ਹੈ, ਲੜਕੇ ਦਾ ਵਿਆਹ ਨਹੀਂ ਹੁੰਦਾ ਲੜਕਾ ਖਵਾ ਸਕਦਾ। ਰੋਟੀ ਭਾਵੇਂ ਚਾਹੇ ਰੋਟੀ ਮਾਂ ਬਣਾ ਦੇ, ਰੋਟੀ ਦਾ ਕੋਈ ਨਹੀਂ ਜੀ, ਰੋਟੀ ਮਾਂ ਬਣਾ ਕੇ ਰੱਖ ਸਕਦੀ ਹੈ, ਪਰ ਮੱਝ ਨੂੰ ਖਵਾਉਣੀ ਉਹ ਬੱਚੇ ਨੇ ਖਵਾਉਣੀ ਹੈ। ਤੇ ਉੱਥੇ ਉਹਨੇ ਇਹ ਇਹੀ ਰੋਟੀ ਖਵਾਉਣ ਲੱਗੇ ਉਹਨੇ ਇਹੀ ਕਹਿਣਾ ਕਿ ਮੈਂ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਿਹਾ ਤੇ ਮੇਰੇ ਸੋਹਣੇ ਤੇ ਸਕੂਨ ਭਰੇ ਦਿਨ ਆਉਣ ਤੇ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਵੇ ਤੇ ਮੈਂ ਦੁਬਾਰਾ ਫਿਰ ਵਿਆਹ ਦੇ ਬੰਧਨ 'ਚ ਬੱਝਾਂ ਤੇ ਮੇਰਾ ਸੋਹਣਾ ਚੰਗਾ ਜੀਵਨ ਬਤੀਤ ਹੋਵੇ। ਇਹ ਤੁਸੀਂ ਸ਼ਨੀਵਾਰ ਤੋਂ ਲੈ ਕੇ ਸੱਤ ਦਿਨ ਕਰਨਾ ਜੀ ਲਗਾਤਾਰ, ਅਗਲੇ ਸ਼ੁੱਕਰਵਾਰ ਤੱਕ ਇਹ ਕਰਨਾ ਤੁਸੀਂ ਟੋਟਕਾ, ਤੇ ਕਰਨਾ ਸ਼ਾਮ ਨੂੰ ਆ ਦਿਨ ਛਿਪੇ ਤੋਂ ਬਾਅਦ। ਤੇ ਇਹ ਤੁਸੀਂ ਤੁਸੀਂ ਦੇਖੋ, ਇਹਦੇ ਵਿੱਚ ਤੁਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਦੁਬਾਰੇ ਫੇਰ ਵਿਆਹ ਦੇ ਬੰਧਨ 'ਚ ਬੱਝੋਗੇ। ਇਹ ਤਲਾਕ ਵਾਲੇ ਬੱਚੇ ਵੀ ਕਰ ਸਕਦੇ ਆ, ਇਹ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੋਏ ਜੀ ਇਹ ਉਹ ਵੀ ਕਰ ਸਕਦੇ ਹੈਗੇ, ਇਹ ਉਹ ਬੱਚੇ ਵੀ ਕਰ ਸਕਦੇ ਹੈਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।